ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਨਾਰੰਗਾਬਾਦ ਪਹੁੰਚ ਚੁੱਕੇ ਹਾਂ। ਬਾਈ ਇਹਨਾਂ ਕੋਲ ਵਪਾਰ ਦਾ ਕੰਮ ਕਰਦੇ ਆ, ਪਰ ਪਸ਼ੂ ਲ- ਕਿਤੇ ਕਰਦੇ ਕਿਤੇ ਕਈ ਆ, ਪਰ ਪਸ਼ੂ ਜਿਹੜਾ ਲੈ ਕੇ ਆਉਂਦੇ ਬੜਾ ਚੰਗੀ ਕੁਆਲਿਟੀ ਪਸ਼ੂ ਲੈ ਕੇ ਆਉਂਦੇ ਆ। ਦੇਖੋ, ਅੱਜ ਵੀ ਦੇਖੋ ਨੀਲੀ ਝੋਟੀ ਆ, ਇੱਕੋ ਝੋਟੀ ਆ ਤੇ ਚੰਗੇ ਰਿਕਾਰਡ ਵਾਲੀ ਆ। ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡੇ ਜੀ।
ਤੁਹਾਡਾ ਬਹੁਤ ਬਹੁਤ।
ਤੇ ਵਪਾਰ ਦਾ ਬਹੁਤ ਟਾਈਮ ਕਰਦੇ ਨੇ।
ਹਾਂਜੀ, ਇਦਾਂ ਹੀ ਵੀਰ ਇੱਕ ਅੱਧਾ ਪਸ਼ੂ ਲੈ ਲਈਦਾ ਤੇ ਦੇ ਦਈਦਾ।
ਚਲੋ ਚਲੋ ਪਰ ਲੈ ਕੇ ਚੰਗਾ ਹੀ ਆਉਂਦੇ ਆ।
ਹਾਂਜੀ, ਸਿਰਾ ਹੀ ਲਿਆਈਦਾ। ਹਾਂਜੀ।
ਇਹ ਹੁਣ ਪਹਿਲਾ ਸੂਆ ਜੀ ਇਹ?
ਹਾਂਜੀ, ਪਹਿਲਾ ਸੂਆ।
ਠੀਕ ਆ।
ਛਿੱਗੀ ਆ ਮੂੰਹੋਂ ਵੀਰ।
ਛੇ ਦੰਦ।
ਹਾਂਜੀ।
ਤੇ ਇਹ ਕਿਹੜੇ ਮਾਲੀ ਦੀ ਜੀ?
ਇਹ ਵੀਰ ਉਹ ਤੇ ਡਾਇਮੰਡ ਦੀ ਦੱਸਦੇ, ਬਾਕੀ ਅਗਲਾ ਸਮਝ ਕਰੇ। ਉਹ ਤੇ ਆਪਾਂ ਨੂੰ ਇੰਨੀ ਗਾਰੰਟੀ ਦਿੰਦੇ ਵੀ ਭਾਵੇਂ ਇਹਦਾ ਟੈਸਟ ਕਰਾ ਲਓ, ਡੀਐਨਏ ਟੈਸਟ ਕਰਾ ਲਓ।
ਨਹੀਂ ਹੋ ਵੀ ਸਕਦੀ ਆ। ਹਾਂ,
ਬਾਕੀ ਉਹਨਾਂ ਬੰਦਿਆਂ ਸਾਂਭੀ ਬੜੀ ਰੀਝਣ।
ਦੇਖੋ ਚਲੋ ਥੋੜਾ ਬੋਡੀ ਸਟਰਕਚਰ ਲੱਗਦਾ ਵਾ ਕਿ ਚਲੋ ਮਾਲੀ ਹੋ ਸਕਦੀ ਆ। ਚਲੋ ਹਾਂ, ਸੋਹਣੀ ਝੋਟੀ ਆ ਸਾਰੇ ਨੇ।
ਹਾਂਜੀ, ਬਾਕੀ ਕ- ਕੱਦ ਕਾਠ ਦੀ ਵੱਡੀ ਭਾਰੀ ਆ।
ਤੇ ਗਾਂ ਫਿਰ ਕਿਹੜੇ ਮਾਲੀ ਗੱਭਣ ਇਹ?
ਗਾਂ ਤੇ ਉਹਨਾਂ ਦੱਸਿਆ ਸੀ ਤੇ ਹੁਣ ਮੈਨੂੰ ਯਾਦ ਨਹੀਂ, ਪਾਰਸ ਤੇ ਕਿਹੜਾ ਸੀ ਸ਼ਾਇਦ।
ਅੱਛਾ, ਪਾਰਸ।
ਹਾਂਜੀ, ਪਤਾ ਨਹੀਂ ਉਹ ਨੀਲੀ ਦਾ ਕਿ ਕਿਹੜਾ ਵਾ।
ਠੀਕ ਆ, ਠੀਕ ਆ, ਨੀਲੀ ਦੀ, ਨੀਲੀ ਦੀ ਆ।
ਹਾਂਜੀ ਹਾਂਜੀ
ਤੇ ਖੋਲੀ ਫਿਰ। ਲੋ ਜੀ, ਡਾਇਮੰਡ ਕਹਿੰਦੇ, ਬਾਕੀ ਤੁਸੀਂ ਯਾਰ ਸੱਜਣ ਲੈ ਜੇ। ਬਾਕੀ ਮੇਰੇ ਹਿਸਾਬ ਨਾਲ ਸੌ ਵਿੱਚੋਂ ਸੌ ਪਰਸੈਂਟ ਡਾਇਮੰਡ ਤੇ ਹੋ ਵੀ ਸਕਦੀ ਆ। ਚਲੋ ਇੰਨੀ ਕੁ ਨੌਲੇਜ ਸਾਨੂੰ ਵੀ ਆ। ਵੱਡੀ ਝੋਟੀ ਪੂਰੀ, ਸਾਰੀਆਂ ਨਿਸ਼ਾਨੀਆਂ ਏ ਟੂ ਜ਼ੈਡ ਆ। ਆ ਤੂੰ ਰੱਖਾ ਯਾਰ ਸਹੀ ਆ। ਆ ਜਾਓ, ਆ ਜਾਓ, ਆ ਜਾਓ, ਲਿਆਓ ਲਿਆਓ ਲਿਆਓ। ਟਾਈਮ ਲੈ ਜੂ ਨਾ ਜੀ ਜੀ।
ਹਾਂਜੀ ਸੰਦੀਪ ਵੀਰ, ਲੈ ਜਾਓ ਦਸ ਕੁ ਦਿਨ ਵੀ।
ਚਲੋ ਦਸ ਦਿਨ ਲੈ ਜੂਗੀ।
ਹਾਂਜੀ
ਤੋਰੋ ਤੋਰੋ, ਬਸ ਠੀਕ ਆ। ਇਹ ਬਹੁਤ ਸੋਹਣੀ ਝੋਟੀ ਲੈਵਲ ਆ ਜਾ, ਝੋਟੀ ਪੂਰਾ ਤਿਆਰ ਕਰਨਾ ਹੈ ਜੀ।
ਬਾਕੀ ਸੰਦੀਪ ਆ ਠੰਡੀ ਠੰਡੀ ਬੜੀ, ਐ ਜਿੱਦਾਂ ਮਰਜ਼ੀ ਇਹਦੇ ਗਿੱਟਿਆਂ ਤੱਕ ਮਲੀ ਜਾਓ, ਭਾਵੇਂ ਜਿੱਦਾਂ ਮਰਜ਼ੀ ਥਾਣ ਕੱਢੀ ਜਾ।
ਨਹੀਂ ਦਿਖੀ ਦਿਖੀ ਜਾਂਦੀ ਬਾਈ ਜੀ। ਹਾਂ ਹਾਂ, ਫੁੱਲ ਹਾਈਟ ਦੀ ਝੋਟੀ ਹੈ ਜੀ, ਨਿੱਕੀ ਮੋਟੀ ਝੋਟੀ ਨਹੀਂ ਗੀ। ਹਾਂਜੀ ਫਿਰ ਬੋਲੋ।
ਸੰਦੀਪ ਆ ਮੁੱਲ ਤੇ ਇਹਦਾ ਆਪਾਂ ਕਰਦੇ ਇੱਕ ਤੀਹ।
ਅੱਛਾ, ਇੱਕੋ ਹੀ ਗੱਲ ਵੀ ਆਪਾਂ ਇਹਨੇ ਦੇ ਦੇਣੀ ਆ
ਹਾਂਜੀ ਸੰਦੀਪ ਆ ਇੱਕ ਵੀਹ ਦੀ ਦੇ ਦਈਏ ਝੋਟੀ।
ਇੱਕ ਵੀਹ ਦੀ।
ਹਾਂਜੀ ਕਰ ਦਾਂਗੇ, ਦੱਸ ਦਿਓ ਤੁਸੀਂ, ਤੁਹਾਡਾ ਤੇ ਰੋਜ਼ ਦਾ ਕੰਮ, ਆਪਣੀ ਤਾਂ ਪਹਿਲੀ ਵੀਡੀਓ ਆ।
ਛੋੜ ਕਰ ਦੋਗੇ ਕਿੰਨੀ? ਆਪੀ ਕਰ, ਆਪੀ ਕਰ ਦੋ, ਕੋਈ ਆਪੀ ਕਰ। ਵੇ ਸੋਹਣੀ ਝੋਟੀ ਹੈ, ਚਲੋ ਆਪਾਂ ਵੀ ਹੁਣ ਚੰਗੇ ਲੈ ਤੇ ਬਾਹਰ ਘਟਾਉਂਦੇ, ਤੁਸੀਂ ਆਪ ਦੱਸ ਦਿਓ।
ਦੱਸ ਦਿਓ ਕੋਈ ਨਹੀਂ ਤੁਸੀਂ,
ਪੰਜ ਹਜ਼ਾਰ ਦੀ ਇੱਕ ਪੰਦਰਾਂ, ਠੀਕ ਹੈ, ਇੱਕ ਪੰਦਰਾਂ ਝੋਟੀ ਹੈ ਜੀ।
ਕੋਈ ਗੱਲ ਨਹੀਂ ਦੇ ਦਾਂਗੇ।
ਤੇ ਮੇਰਾ ਵੀ ਜਿਹੜਾ ਲੈ ਗਿਆ ਉਹ ਨਸਲ ਬਣ ਜਾਊਗੀ, ਯਾਦ ਹੀ ਕਰੂਗਾ, ਕਿਉਂਕਿ ਵੇਖੋ ਸਾਰੀਆਂ ਨਿਸ਼ਾਨੀਆਂ ਝੋਟੀ ਦੀਆਂ ਮੂੰਹ ਮਾਂ ਦੇ।
ਵੀਰੇ ਯਾਦ ਹੀ ਕਰੂਗਾ ਘਰੇ ਰੱਖਣ ਵਾਲੀ, ਠੰਡੀ ਪੂਰੀ।
ਨਹੀਂ ਠੀਕ ਆ, ਰੇਟ ਵੀ ਵੀਰ ਦਾ ਠੀਕ ਆ। ਤੇ ਬਾਕੀ ਮੇਰਾ ਵੀਰ ਆਓ ਇੱਥੇ ਚੈੱਕ ਕਰਕੇ ਲੈ ਕੇ ਜਾਓ ਆਦਾ, ਪਰ ਝੋਟੀ ਇੱਕ ਵਾਰੀ ਆ ਕੇ ਜ਼ਰੂਰ ਵੇਖਿਆ ਜੇ।
ਹਾਂਜੀ ਤਸੱਲੀ ਕਰੋ। ਕੋਈ ਇਹਨੂੰ ਸੰਦੀਪ ਵੀਰ ਕੋਈ ਇਹਨੂੰ ਭਾਰ ਦੀ ਕਿਸੇ ਇੱਕ ਪਰਸੈਂਟ ਵੀ ਕੋਈ ਨੌਬਤ ਨਹੀਂ ਹੈਗੀ, ਕੋਈ ਚੱਕਰ ਨਹੀਂ, ਥਣ ਦੀ ਠੰਡੀ ਪੂਰੀ।
ਹਾਂ ਹਾਂ, ਨਹੀਂ ਨਹੀਂ ਸੋਹਣੀ। ਠੀਕ ਆ,
ਆਪਣੇ ਕੋਲ ਮਾੜੀ ਜਿਹੀ ਡਰੀ ਨਹੀਂ ਤੇ ਕੋਈ ਚੱਕਰ ਹੀ ਨਹੀਂ।
ਠੀਕ ਆ, ਠੀਕ ਆ, ਠੀਕ।
ਹਾਂਜੀ ਜਿੱਦਾਂ ਮਰਜ਼ੀ ਇਹਦੇ ਉੱਤੇ।
ਚਲੋ ਬੋਲੋ ਮੇਰਾ ਵੀਰ ਨੰਬਰ ਫਿਰ ਬੋਲੋ।
ਫਿਰ ਨੰਬਰ ਆਪਣਾ ਅਠਾਨਵੇਂ ਪੰਜ ਪਚਵੰਜਾ ਪੰਜਾਸੀ ਇੱਕ ਚਾਲੀ, ਅਠਾਨਵੇਂ ਪੰਜ ਪਚਵੰਜਾ ਪੰਜਾਸੀ ਇੱਕ ਚਾਲੀ।
ਪਿੰਡ ਨਾਰੰਗਾਬਾਦ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਹਨਾ ਜੀ?
ਹਾਂਜੀ।
ਸਤਿ ਸ਼੍ਰੀ ਅਕਾਲ।
ਬਸ।